ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਮੰਮੀ ਸੱਚ ਦੱਸਾਂ ਤਾਂ ਮੇਰੀ ਸੱਸ ਬਿਲਕੁਲ ਗਵਾਰ ਹੈ। ਆਰਤੀ ਫੋਨ ਤੇ ਆਪਣੀ ਮਾਂ ਨਾਲ ਗੱਲ ਕਰ ਰਹੀ ਸੀ ਕਿ ਪਿੱਛੋਂ ਸੱਸ ਦੀ ਆਵਾਜ਼ ਆਈ ਤੇ ਉਸਨੇ ਫੋਨ ਕੱਟ ਦਿੱਤਾ। ਨਸੀਬਕੌਰ ਨੇ ਕਿਹਾ ਬੇਟਾ ਤੂੰ ਇਕੱਲੀ ਰਸੋਈ ਵਿੱਚ ਕੰਮ ਕਰਨ ਲਈ ਆ ਗਈ। ਮੈਂ ਕਿਹਾ ਤਾਂ ਸੀ ਮੈਨੂੰ ਕਮਰੇ ਵਿੱਚ ਆਵਾਜ਼ ਦੇ ਦਿਆ ਕਰ। ਤੇਰਾ ਨਵਾਂ ਨਵਾਂ ਵਿਆਹ ਹੋਇਆ ਹੈ। ਤੇਰੀ ਮਦਦ ਕਰ ਦਿੰਦੀ। ਲਿਆ ਸਬਜੀ ਮੈਂ ਕੱਟ ਦਿੰਦੀ ਹਾਂ ਆਰਤੀ ਸਬਜੀ ਆਪਣੀ ਸੱਸ ਦੇ ਹੱਥ ਵਿੱਚ ਫੜਾ ਕੇ ਬਿਨਾਂ ਕੁਝ ਬੋਲੇ ਆਪਣੇ ਕਮਰੇ ਵਿੱਚ ਚਲੀ ਗਈ ਨਸੀਬ ਕੌਰ ਨੂੰ ਉਸ ਦਾ ਵਰਤਾਓ ਥੋੜਾ ਅਜੀਬ ਲੱਗਿਆ ਪਰ ਉਸ ਨੇ ਕਿਹਾ ਕੁਝ ਨਹੀਂ ਨਸੀਬ ਕੌਰ ਨੇ ਸਾਰਾ ਖਾਣਾ ਇਕੱਲੀ ਨੇ ਬਣਾਇਆ ਤੇ ਜਦੋਂ ਖਾਣਾ ਖਾਣ ਆਰਤੀ ਨੂੰ ਬੁਲਾਇਆ ਤਾਂ ਆਰਤੀ ਕਹਿੰਦੀ ਮੰਮੀ ਜੀ ਮੈਨੂੰ ਭੁੱਖ ਨਹੀਂ ਹੈ ਤੁਸੀਂ ਖਾ ਲਓ ਨਸੀਬ ਕੌਰ ਉਸ ਦੇ ਕਮਰੇ ਦਾ ਦਰਵਾਜ਼ਾ ਬਹੁਤ ਦੇਰ ਤੱਕ ਖੜਕਾਉਂਦੀ ਰਹੀ ਪਰਾਹ ਆਰਤੀ ਨੇ ਦਰਵਾਜ਼ਾ ਨਹੀਂ ਖੋਲਿਆ ਤੇ ਕਹਿੰਦੀ ਮੰਮੀ ਜੀ ਮੇਰਾ ਸਿਰਦਰਦ ਹੋ ਰਿਹਾ ਹੈ ਇਸ ਲਈ ਮੈਂ ਸੌਣਾ ਚਾਹੁੰਦੀ ਹਾਂ ਦੂਜੇ ਦਿਨ ਸੀਵਕੌਰ ਆਪਣੇ ਮੁੰਡੇ ਕਰਨ ਨੂੰ ਕਹਿੰਦੀ ਬੇਟਾ ਤੇਰੇ ਤੇ ਆਰਤੀ ਵਿੱਚ ਕੋਈ ਗੱਲ ਹੋਈ ਹੈ ਆਰਤੀ ਘਰੇ ਉਦਾਸ ਰਹਿੰਦੀ ਹੈ ਮੈਂ ਉਸ ਨੂੰ ਪੁੱਛਿਆ ਵੀ ਸੀ ਪਰ ਉਸ ਨੇ ਕੁਝ ਦੱਸਿਆ ਨਹੀਂ ਮੈਨੂੰ ਫਿਕਰ ਹੋਈ ਤਾਂ ਸੋਚਿਆ ਤੇਰੇ ਤੋਂ ਹੀ ਪੁੱਛ ਲਵਾਂ ਕਰਨ ਕਹਿੰਦਾ ਨਹੀਂ ਮੰਮੀ ਸਾਡੇ ਦੋਨਾਂ ਵਿੱਚ ਕੋਈ ਗੱਲ ਨਹੀਂ ਹੋਈ हां रात ਨੂੰ ਉਹ ਦੱਸ ਰਹੀ ਸੀ ਕਿ ਅੱਜ ਉਸ ਦਾ ਭਰਾ ਉਸ ਨੂੰ ਲੈਣ ਆ ਰਿਹਾ ਹੈ। ਅੱਛਾ ਆਰਤੀ ਨੇ ਤਾਂ ਮੈਨੂੰ ਕੁਝ ਨਹੀਂ ਦੱਸਿਆ। ਠੀਕ ਹੈ ਮੈਂ ਖਾਣੇ ਦੀ ਤਿਆਰੀ ਕਰਦੀ ਹਾਂ। ਨਸੀਬ ਕੌਰ ਨੇ ਕਿਹਾ ਤਾਂ ਕਰਨ ਕਹਿੰਦਾ ਮੰਮੀ ਆਰਤੀ ਦੱਸਦੀ ਸੀ ਕਿ ਖਾਣਾ ਉਹ ਆਪਣੇ ਪੇਕਿਆਂ ਤੇ ਜਾ ਕੇ ਹੀ ਖਾਏਗੀ। ਕਿਉਂਕਿ ਉਸਦੇ ਮਾਮੇ ਦਾ ਪਰਿਵਾਰ ਵੀ ਅੱਜ ਉੱਥੇ ਖਾਣੇ ਤੇ ਆ ਰਿਹਾ ਹੈ। ਨਸੀਬ ਕੌਰ ਮਨ ਹੀ ਮਨ ਸੋਚਣ ਲੱਗੀ ਪਤਾ ਨਹੀਂ ਆਰਤੀ ਉਸ ਨੂੰ ਕੁਝ ਕਿਉਂ ਨਹੀਂ ਦੱਸਦੀ ਹੈ। ਜਦੋਂ ਕਿ ਉਸਨੇ ਤਾਂ ਕਦੇ ਆਰਤੀ ਦੇ ਨਾਲ ਸਸ ਵਰਗਾ ਵਿਹਾਰ ਕੀਤਾ ਹੀ ਨਹੀਂ ਫਿਰ ਆਰਤੀ ਆਪਣੀ ਭਰਾ ਦੇ ਨਾਲ ਆਪਣੇ ਭਰਾ ਦੇ ਨਾਲ ਪੇਕੇ ਚਲੀ ਗਈ ਸ਼ਾਮ ਨੂੰ ਜਦੋਂ ਕਰਨ ਆਫਿਸ ਤੋਂ ਘਰ ਆਇਆ ਤਾਂ ਨੀਵਕਾਰ ਨੇ ਉਸ ਨੂੰ ਚਾਪਨਾ ਕੇ ਦਿੱਤੀ ਤੇ ਕਹਿੰਦੀ beta ਇਹ ਸੋਫਾ ਜੋ ਤੇਰੇ ਸਹੁਰਿਆਂ ਤੋਂ ਆਇਆ ਹੈ ਇਸ ਨੂੰ ਆਪਣੇ ਕਮਰੇ ਵਿੱਚ ਸ਼ਿਫਟ ਕਰ ਲੈ ਤੇ ਹਾਂ ਤੇਰਾ ਕਮਰਾ ਤਾਂ ਛੋਟਾ ਹੈ ਇੱਕ ਕੰਮ ਕਰ ਤੁਸੀਂ ਦੋਨੇ ਵੱਡੇ ਕਮਰੇ ਵਿੱਚ ਸ਼ਿਫਟ ਹੋ ਜਾਓ ਮੇਰਾ ਕਮਰਾ ਤਾਂ ਵੱਡਾ ਹੈ ਤੇ ਇਹ ਸੋਫਾ ਵੀ ਉਸ ਕਮਰੇ ਵਿੱਚ ਹੀ ਲਗਾ ਦਿੰਦੇ ਆਂ ਕਰਨ ਹੈਰਾਨੀ ਨਾਲ ਕਹਿੰਦਾ ਕਿਉਂ ਮੰਮੀ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ ਸੋਫਾ ਹਾਲ ਵਿੱਚ ਪਿਆ ਰਹੇ ਜਾਂ ਕਮਰੇ ਵਿੱਚ ਕੀ ਫਰਕ ਪੈਂਦਾ ਹੈ ਤੇ ਤੁਹਾਨੂੰ ਆਪਣਾ ਕਮਰਾ ਸਾਨੂੰ ਦੇਣ ਦੀ ਕੀ ਜ਼ਰੂਰਤ ਹੈ ਤੁਸੀਂ ਆਪਣੇ ਕਮਰੇ ਵਿੱਚ ਆਰਾਮ ਨਾਲ ਰਹੋ ਸਾਡੇ ਦੋ ਜਾਨਿਆਂ ਦੇ ਲਈ ਕਮਰਾ ਬਹੁਤ ਹੈ ਬੇਟਾ ਮੈਂ ਇਕੱਲੀ ਇੰਨੇ ਵੱਡੇ ਕਮਰੇ ਦਾ ਕੀ ਕਰਾਂਗੀ ਮੈਂ ਜਿੰਨਾ ਕਹਿ ਰਹੀ ਆ ਉਹਨਾਂ ਕਰ ਮੇਰੇ ਕਮਰੇ ਵਿੱਚ ਸ਼ਿਫਟ ਹੋ ਜਾਓ ਤੇ ਇਹ ਸੋਫਾ ਵੀ ਉੱਥੇ ਹੀ ਲਗਵਾ ਲੈ ਨਸੀਬਕਾਰ ਨੇ ਕਿਹਾ ਤਾਂ ਕਰਨ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਉਸਨੇ ਮਾਂ ਦੇ ਕਹੇ ਅਨੁਸਾਰ ਸਭ ਕੁਝ ਕਰ ਦਿੱਤਾ ਬਸ ਹੁਣ ਤਾਂ ਖੁਸ਼ ਹੈ ਨਾ ਦੋ ਦਿਨ ਬਾਅਦ ਆਰਤੀ ਵੀ ਸਹੁਰੇ ਵਾਪਸ ਆ ਗਈ ਕਰਨ ਆਰਤੀ ਨੂੰ ਦੇਖ ਕੇ ਕਹਿੰਦਾ ਤੂੰ ਤਾਂ ਥੋੜੇ ਦਿਨ ਹੋਰ ਰਹਿਣ ਵਾਲੀ ਸੀ ਨਾ ਇੰਨੀ ਜਲਦੀ ਕਿਵੇਂ ਆ ਗਈ ਆਰਤੀ ਕਹਿੰਦੀ ਬਸ ਤੁਹਾਡੇ ਬਿਨਾ ਮੇਰਾ ਮਨ ਨਹੀਂ ਲੱਗ ਰਿਹਾ ਸੀ ਫਿਰ ਕਰਨ ਨੇ ਆਰਤੀ ਨੂੰ ਆਪਣੀਆਂ ਬਾਹਾਂ ਵਿੱਚ ਪਾ ਲਿਆ ਦੂਜੇ ਦਿਨ ਕਰਨ ਨੇ ਆਰਤੀ ਤੇ ਮਾਂ ਦੇ ਵਿੱਚ ਅਜੀਬ ਜਿਹਾ ਤਣਾਅ ਮਹਿਸੂਸ ਕੀਤਾ ਉਹ ਦੋਨੇ ਇੱਕ ਦੂਜੇ ਨਾਲ ਗੱਲ ਨਹੀਂ ਕਰ ਰਹੀਆਂ ਸੀ 10 ਦਿਨਾਂ ਬਾਅਦ ਆਰਤੀ ਫਿਰ ਪੇਕੇ ਚਲੀ ਗਈ ਤੇ ਸ਼ਾਮ ਨੂੰ ਜਦੋਂ ਕਰਨ ਘਰੇ ਵਾਪਸ ਆਇਆ ਤਾਂ ਨਸੀਬਕੌਰ ਕਹਿੰਦੀ ਬੇਟਾ ਇੱਕ ਕੰਮ ਕਰ ਜਿਹੜਾ ਹਾਲ ਵਿੱਚ ਟੀਵੀ ਲੱਗਾ ਤੇਰੇ ਦਹੇਜ ਦਾ ਟੀਵੀ ਹੈ ਆਪਣੇ ਕਮਰੇ ਵਿੱਚ ਲਗਾ ਲੈ ਕਰਨ ਸੋਚਣ ਲੱਗਿਆ ਆਰਤੀ ਪੇਕੇ ਜਾਂਦੀ ਹੈ ਤਾਂ ਮਾਂ ਨੂੰ ਕੀ ਹੋ ਜਾਂਦਾ ਹੈ ਕਰਨ ਕਹਿੰਦਾ ਮੰਮੀ ਤੁਹਾਨੂੰ ਕਿਸੇ ਨੇ ਕੁਝ ਕਿਹਾ ਹੈ ਨਸੀਬਕੌਰ ਕਹਿੰਦੀ ਨਹੀਂ ਬੇਟਾ ਮੈਂ ਤਾਂ ਇਸ ਲਈ ਕਹਿ ਰਹੀ ਆ ਕਿਉਂਕਿ ਮੈਂ ਸਵੇਰੇ ਸਵੇਰੇ ਪਾਠ ਕਰਦੀ ਹਾਂ ਨਾ ਤਾਂ ਤੁਹਾਨੂੰ ਕਿਨਾਂ ਡਿਸਟਰਬ ਹੋਣਾ ਪੈਂਦਾ ਹੈ ਮੇਰੀ ਤਾਂ ਆਦਤ ਹੈ ਸਵੇਰੇ ਜਲਦੀ ਪਾਠ ਕਰਨ ਦੀ ਪਰ ਤੁਹਾਨੂੰ ਡਿਸਟਰਬ ਹੋਣਾ ਪੈਂਦਾ ਹੈ ਤੇ ਟੀਵੀ ਬਹੁਤੇ ਦੇ ਹੇਜ ਵਿੱਚ ਆਇਆ ਹੈ ਤਾਂ ਉਸਦੇ ਕਮਰੇ ਵਿੱਚ ਹੀ ਲੱਗਣਾ ਚਾਹੀਦਾ ਹੈ ਪਤਾ ਨਹੀਂ ਮੰਮੀ ਤੁਹਾਡੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ ਕਰਨ ਨੇ ਮਾਂ ਦੇ ਕਹੇ ਅਨੁਸਾਰ ਸਭ ਕਰ ਦਿੱਤਾ ਪਰ ਉਸ ਦਾ ਦਿਮਾਗ ਅਜੇ ਅੱਜ ਸ਼ਾਂਤ ਨਹੀਂ ਬੈਠ ਰਿਹਾ ਸੀ ਉਸ ਨੇ ਨਸੀਬਕੌਰ ਦਾ ਫੋਨ ਆਪਣੇ ਹੱਥ ਵਿੱਚ ਲਿਆ ਤੇ ਕਾਲ ਲਿਸਟ ਚੈੱਕ ਕਰਨ ਲੱਗਿਆ ਤਾਂ ਉਸ ਵਿਚਾਰਤੀ ਦੀ ਮੰਮੀ ਦਾ ਆਇਆ ਹੋਇਆ ਫੋਨ ਦਿਖਾਈ ਦੇ ਰਿਹਾ ਸੀ ਕਰਨ ਨੇ ਨਸੀਬਕੌਰ ਤੋਂ ਪੁੱਛਣਾ ਚਾਹਿਆ ਪਰ ਨਸੀਬਕੌਰ ਨੇ ਗੱਲ ਟਾਲ ਦਿੱਤੀ ਦੂਜੇ ਦਿਨ ਆਰਤੀ ਪੇਕਿਆਂ ਤੋਂ ਜਲਦੀ ਆ ਗਈ ਕਰਨੇ ਜਦੋਂ ਆਰਤੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਆਰਤੀ ਕਹਿੰਦੀ ਤੇਰੀ ਮਾਂ ਦੀ ਮਰਜ਼ੀ ਉਸਨੇ ਜਿੱਥੇ ਸਮਾਨ ਰੱਖਣਾ ਹੈ ਰੱਖਣ ਦੇ ਕਰਨ ਪਰੇਸ਼ਾਨ ਹੋ ਜਿਆ ਹੋ ਗਿਆ ਕਿਉਂਕਿ ਉਸ ਦਾ ਦਿਲ ਕਹਿ ਰਿਹਾ ਸੀ ਕਿ ਮੇਰੀ ਮਾਂ ਤੇ ਉਸਦੀ ਪਤਨੀ ਉਸ ਤੋਂ ਕੁਝ ਛੁਪਾ ਰਹੀਆਂ ਨੇ ਚਾਰ ਦਿਨਾਂ ਬਾਅਦ ਆਰਤੀ ਫਿਰ ਪੇਕੇ ਜਾਣ ਲੱਗੀ ਤਾਂ ਕਰਨ ਕਹਿੰਦਾ ਤੂੰ ਇੱਕ ਵਾਰ ਹੀ ਜੀ ਭਰ ਕੇ ਕਿਉਂ ਨਹੀਂ ਪੇਕਿਆਂ ਤੇ ਰਹਿ ਲੈਂਦੀ ਹਰ ਚੌਥੇ ਦਿਨ ਬਾਅਦ ਤੂੰ ਪੇਕਿਆਂ ਤੇ ਜਾਣਾ ਹੁੰਦਾ ਹੈ ਆਰਤੀ ਕਹਿੰਦੀ ਮੇਰੇ ਮੰਮੀ ਪਾਪਾ ਤੇ ਘਰ ਦੇ ਸਾਰੇ ਮੈਂਬਰ ਘੁੰਮਣ ਜਾ ਰਹੇ ਨੇ ਇਸ ਲਈ ਮੈਨੂੰ ਸ਼ਾਪਿੰਗ ਕਰਨ ਦੇ ਲਈ ਉਹਨਾਂ ਨੇ ਬੁਲਾਇਆ ਹੈ ਇਸ ਲਈ ਜਾਣਾ ਚਾਹੁੰਦੀ ਹਾਂ ਪੇਕੇ ਕਰਨ ਆਰਤੀ ਦੇ ਇਸ ਵਾਤਰਾਂ ਵਾਰ-ਵਾਰ ਪੇਕੇ ਜਾਣ ਤੋਂ ਥੋੜਾ ਹੈਰਾਨ ਵੀ ਸੀ ਆਰਤੀ ਦੂਜੇ ਦਿਨ ਚਲੀ ਗਈ ਸ਼ਾਮ ਨੂੰ ਫਿਰ ਨਸੀਬ ਕੌਰ ਕਹਿੰਦੀ ਬੇਟਾ ਥੋੜੇ ਦਿਨ ਦੇ ਲਈ ਤੂੰ ਮੈਨੂੰ ਮੇਰੀ ਭੈਣ ਦੇ ਘਰੇ ਛੱਡਿਆ ਕਿਉਂਕਿ ਮੈਂ ਤੇਰੀ ਮਾਸ ਮੈਂ ਤੇ ਤੇਰੀ ਮਾਸੀ ਤੀਰਥ ਸਥਾਨ ਤੇ ਜਾਣਾ ਚਾਹੁੰਦੀ ਆਂ ਅੱਜ ਹੀ ਉਸ ਦਾ ਫੋਨ ਆਇਆ ਸੀ ਕਰਨ ਆਪਣੀ ਮਾਂ ਨੂੰ ਦੇਖਣ ਲੱਗਿਆ ਤਾਂ ਨਸੀਬ ਕਾਰ ਉਸ ਨਾਲ ਨਜ਼ਰਾਂ ਮਿਲਾਏ ਬਿਨਾ ਉਸ ਲਈ ਚਾਹ ਬਣਾਉਣ ਚਲੀ ਗਈ ਕਰਨ ਦੇ ਮਨ ਵਿੱਚ ਸਵਾਲ ਤੇ ਸਵਾਲ ਆ ਰਹੇ ਸੀ ਫਿਰ ਉਸ ਨੇ ਮਾਂ ਦਾ ਫੋਨ ਆਪਣੇ ਹੱਥ ਵਿੱਚ ਲਿਆ ਆਪਣੀ ਮਾਂ ਦੇ ਫੋਨ ਦੀ ਸਾਰੀ ਸੈਟਿੰਗ ਕਰਨ ਹੀ ਕਰ ਦਿੰਦਾ ਸੀ ਉਸ ਨੇ ਦੇਖਿਆ ਅੱਜ ਫਿਰ ਉਸ ਦੀ ਸੱਸ ਦਾ ਫੋਨ ਉਸ ਦੀ ਮਾਂ ਦੇ ਫੋਨ ਤੇ ਆਇਆ ਸੀ ਉਸਨੇ ਰਿਕਾਰਡਿੰਗ ਬਟਨ ਔਨ ਕੀਤਾ ਤੇ ਆਪਣੀ ਸੱਸ ਤੇ ਆਪਣੀ ਮਾਂ ਦੀਆਂ ਗੱਲਾਂ ਸੁਣਨ ਲੱਗਿਆ ਉਸਨੇ ਪਹਿਲੀ ਰਿਕਾਰਡਿੰਗ ਔਨ ਕੀਤੀ ਜਿਸ ਵਿੱਚ ਉਸਦੀ ਸੱਸ ਕਹਿ ਰਹੀ ਸੀ ਨਸੀਬਕੌਰ ਨੂੰ ਮੈਂ ਤੁਹਾਨੂੰ ਕੀ ਸਮਝਿਆ ਸੀ ਪਰ ਤੁਸੀਂ ਤਾਂ ਬਿਲਕੁਲ ਗਵਾਰ ਨਿਕਲੇ ਤੁਹਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿ ਬਹੂ ਦੇ ਦੇਹੇਜ ਵਿੱਚ ਆਇਆ ਹੋਇਆ ਸਮਾਨ ਉਸਦੇ ਕਮਰੇ ਵਿੱਚ ਹੀ ਰੱਖ ਦਿਆ ਪਰ ਰੱਖੇਗੀ ਕਿੱਥੇ ਮੇਰੀ ਧੀ ਨੂੰ ਤਾਂ ਛੋਟਾ ਜਿਹਾ ਕਮਰਾ ਦਿੱਤਾ ਹੈ ਤੁਸੀਂ ਤੇ ਖੁਦ ਵੱਡੇ ਕਮਰੇ ਵਿੱਚ ਹਰਾਮ ਨਾਲ ਰਹਿ ਰਹੀ ਹੈ ਜਦੋਂ ਤੱਕ ਤੂੰ ਆਪਣਾ ਕਮਰਾ ਮੇਰੀ ਧੀ ਨੂੰ ਨਹੀਂ ਦੇ ਦਿੰਦੀ ਤੇ ਮੇਰੀ ਧੀ ਦੇ ਦਹੇਜ ਵਿੱਚ ਦਿੱਤੇ ਗਏ ਸੋਫੇ ਉਸਦੇ ਕਮਰੇ ਵਿੱਚ ਨਹੀਂ ਰੱਖ ਦਿੰਦੀ ਉਦੋਂ ਤੱਕ ਮੇਰੀ ਧੀ ਸਹੁਰਿਆਂ ਤੇ ਨਹੀਂ ਆਏਗੀ ਨਸੀਬਕੌਰ ਕਹਿੰਦੀ ਭੈਣ ਜੀ ਤੁਸੀਂ ਨਾਰਾਜ਼ ਨਾ ਹੋਵੋ ਤੁਸੀਂ ਜਿਵੇਂ ਕਹੋਗੇ ਮੈਂ ਓਵੇਂ ਹੀ ਕਰਾਂਗੀ ਤੇ ਇਸ ਤਰ੍ਹਾਂ ਹੀ ਸਾਰੀ ਰਿਕਾਰਡਿੰਗ ਕਰਨ ਨੇ ਸੁਣ ਲਈ ਜਿਸ ਵਿੱਚ ਉਸਦੀ ਸੱਸ ਉਸਦੀ ਮਾਂ ਦੇ ਸਾਰੇ ਬਦਲਾਅ ਕਰਾ ਰਹੀ ਸੀ ਤੇ ਹੁਣ ਉਸਦੀ ਸਮਝ ਵਿੱਚ ਆ ਗਿਆ ਸੀ ਕਿ ਉਸਦੀ ਪਤਨੀ ਆਰਤੀ ਵਾਰ-ਵਾਰ ਪੇਕੇ ਕਿਉਂ ਜਾਂਦੀ ਹੈ ਨਸੀਬਕੌਰ ਚਾਹ ਲੈ ਕੇ ਆਈ ਤਾਂ ਦੇਖਿਆ ਕਰਨ ਰਿਕਾਰਡਿੰਗ ਸੁਣ ਰਿਹਾ ਸੀ ਨਸੀਬਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਕਰਨ ਕਹਿੰਦਾ ਮੰਮੀ ਤੁਸੀਂ ਮੇਰੇ ਤੋਂ ਇੰਨੀਆਂ ਗੱਲਾਂ ਕਿਉਂ ਛੁਪਾਈਆਂ ਨਸੀਬਕੌਰ ਕਹਿੰਦੀ ਬੇਟਾ ਤੂੰ ਸੁਣਿਆ ਨਹੀਂ ਤੇਰੀ ਸੱਸ ਕਹਿ ਰਹੀ ਸੀ ਇੱਕ ਦਿਨ ਤੇਰਾ ਪੁੱਤ ਤੇ ਤੇਰੀ ਨੂੰਹ ਤੈਨੂੰ ਛੱਡ ਕੇ ਚਲੇ ਜਾਣਗੇ ਮੈਂ ਡਰ ਗਈ ਸੀ ਇਸ ਲਈ ਆਪਣੀ ਭੈਣ ਦੇ ਘਰੇ ਜਾ ਰਹੀ ਸੀ ਤਾਂ ਕਿ ਤੁਸੀਂ ਸ਼ਾਂਤੀ ਨਾਲ ਰਹਿ ਸਕੋ ਤੇ ਤੇਰੀ ਸੱਸ ਤੇ ਆਰਤੀ ਵੀ ਖੁਸ਼ ਹੋ ਜਾਣ ਬਸ ਮੇਰੇ ਪੁੱਤ ਦੀ ਗ੍ਰੈਸਤੀ ਨੂੰ ਕੋਈ ਆਂਚਣਾ ਆਏ ਕਰਨ ਕਹਿੰਦਾ ਜਿਸ ਨੇ ਮੇਰੀ ਮਾਂ ਨੂੰ ਗਵਾਰ ਔਰਤ ਕਿਹਾ ਹੈ ਉਸ ਨੂੰ ਮੈਂ ਸਭ ਕੁ ਸਿਖਾ ਕੇ ਹੀ ਰਾਂਗਾ ਦੂਜੇ ਦਿਨ ਕਰਨ ਸਵੇਰੇ ਸਵੇਰੇ ਆਪਣੇ ਸੌਰੇ ਚਲਾ ਗਿਆ ਉਸਨੂੰ ਦੇਖਦੇ ਹੀ ਆਰਤੀ ਤੇ ਉਸਦੇ ਪਰਿਵਾਰ ਵਾਲੇ ਹੈਰਾਨ ਹੋ ਗਏ ਆਰਤੀ ਦੇ ਪਾਪਾ ਨੇ ਕਿਹਾ ਬੇਟਾ ਇੰਨੀ ਸਵੇਰੇ ਸਵੇਰੇ ਦੱਸੇ ਬਿਨਾ ਹੀ ਆ ਗਏ ਸਭ ਠੀਕ ਤਾਂ ਹੈ ਨਾ ਆਓ ਨਾਸ਼ਤਾ ਕਰਦੇ ਹਾਂ ਕਰਨ ਕਹਿੰਦਾ ਸਭ ਠੀਕ ਹੈ ਪਾਪਾ ਮੈਂ ਤਾਂ ਬਸ ਇਹ ਸਮਾਨ ਰੱਖਣ ਆਇਆ ਸੀ ਆਰਤੀ ਦਾ ਭਰਾ ਕਹਿੰਦਾ ਕਿਹੜਾ ਸਮਾਨ ਕਰਨ ਨੇ ਬਾਹਰ ਵੱਲ ਇਸ਼ਾਰਾ ਕੀਤਾ ਜਿੱਥੇ ਇੱਕ ਟਰੱਕ ਵਿੱਚ ਸਾਰਾ ਸਮਾਨ ਭਰਿਆ ਹੋਇਆ ਸੀ ਆਰਤੀ ਦੇ ਪੇਕੇ ਆ ਬਾਹਰ ਜਾ ਕੇ ਦੇਖਿਆ ਤਾਂ ਆਰਤੀ ਦੇ ਦਹੇਜ ਦਾ ਸਾਰਾ ਸਮਾਨ ਉਸ ਟਰੱਕ ਵਿੱਚ ਸੀ ਉਸ ਟਰਸਮਾਨ ਨੂੰ ਦੇਖ ਕੇ ਘਰ ਦੇ ਸਾਰੇ ਜੀ ਇੱਕ ਦੂਜੇ ਵੱਲ ਦੇਖਣ ਲੱਗੇ ਧਾਰਤੀ ਆਰਤੀ ਦੀ ਮੰਮੀ ਕਰਨ ਨੂੰ ਕਹਿੰਦੀ ਇਹ ਕੀ ਹੈ ਕਰਨ ਕਰਨ ਕਹਿੰਦਾ ਮੰਮੀ ਉਹ ਗਵਾਰ ਔਰਤ ਮੇਰੀ ਮਾਂ ਹੈ ਜਿਸ ਨੂੰ ਤੁਸੀਂ ਹੁਣ ਵਾਰ-ਵਾਰ ਫੋਨ ਕਰਕੇ ਆਪਣੀ ਧੀ ਦੀ ਗ੍ਰੈਸ ਦੀ ਵਸਾਉਣ ਦੇ ਲਈ ਚੀਜ਼ਾਂ ਦਾ ਬਦਲਾਅ ਕਰਵਾ ਰਹੇ ਸੀ ਤੁਹਾਡੀ ਧੀ ਨੂੰ ਇਸ ਦਹੇਜ ਦੀ ਵਜ੍ਹਾ ਕਰਕੇ ਵਾਰ-ਵਾਰ ਪੇਕੇ ਆਉਣਾ ਪੈ ਰਿਹਾ ਹੈ ਕਿਉਂਕਿ ਉਸ ਨੂੰ ਵਿਹੇਜ ਦਾ ਸਾਰਾ ਸਮਾਨ ਆਪਣੇ ਕਮਰੇ ਵਿੱਚ ਜੋ ਚਾਹੀਦਾ ਹੈ ਕਦੇ ਮਾਂ ਤੋਂ ਸੋਫਾ ਤੇ ਕਦੇ ਕਮਰਾ ਤੇ ਕਦੇ ਟੀਵੀ ਹੁਣ ਤੁਹਾਨੂੰ ਵਿਹੇਜ ਦੇ ਨਾਲ ਇੱਕ ਕਮਰਾ ਵੀ ਆਪਣੀ ਧੀ ਨੂੰ ਦੇਣਾ ਚਾਹੀਦਾ ਸੀ ਜਿੱਥੇ ਉਹ ਅਲੱਗ ਸੁਖੀ ਰਹਿ ਸਕਦੀ ਇਹ ਸਭ ਸੁਣ ਕੇ ਆਰਤੀ ਦੇ ਪਾਪਾ ਤੇ ਉਸਦੇ ਦੋਨੇ ਭਰਾ ਤੇ ਭਾਬੀਆਂ ਆਰਤੀ ਦੀ ਮੰਮੀ ਵੱਲ ਦੇਖਣ ਲੱਗੇ ਕਿਉਂਕਿ ਦੋਨੇ ਮਾਮਾ ਧੀਆ ਦੀ ਪੋਲ ਜੋ ਖਲ ਚੁੱਕੀ ਸੀ ਜੋ ਘਰ ਵਿੱਚ ਹੋਰ ਕੋਈ ਨਹੀਂ ਜਾਣਦਾ ਸੀ ਆਰਤੀ ਦੇ ਪਾਪਾ ਆਰਤੀ ਦੀ ਮੰਮੀ ਨਾਲ ਲੜਨ ਲੱਗ ਗਏ ਕਹਿੰਦੇ ਇਹ ਤਾਂ ਬੱਚੀ ਹੈ ਪਰ ਤੂੰ ਤਾਂ ਬਹੁਤ ਗਲਤ ਕੀਤਾ ਆਰਤੀ ਤੇ ਉਸਦੀ ਮੰਮੀ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹੋਈਆਂ ਆਰਤੀ ਦੇ ਪਾਪਾ ਹੱਥ ਜੋੜ ਕੇ ਕਹਿੰਦੇ ਬੇਟਾ ਸਾਨੂੰ ਲੱਗਦਾ ਸੀ ਕਿ ਸਾਡੀ ਧੀ ਖੁਸ਼ੀ-ਖੁਸ਼ੀ ਪੇਕਿਆਂ ਤੇ ਆਉਂਦੀ ਹੈ ਪਰ ਅਸੀਂ ਗਲਤ ਸੀ ਸਾਨੂੰ ਮaaf ਕਰ ਦੇ ਤੂੰ ਇਹ ਸਾਰਾ ਸਮਾਨ ਵਾਪਸ ਲੈ ਜਾ ਕਰਨ ਨੇ ਆਪਣੇ ਸਹੁਰੇ ਦਾ ਹੱਥ ਫੜਦੇ ਹੋਏ ਕਿ ਆਹ ਪਾਪਾ ਜੇ ਅੱਜ ਮੈਂ ਮਾਂ ਦੇ ਫੋਨ ਤੇ ਕਾਲਰ ਰਿਕਾਰਡਿੰਗ ਨਾ ਸੁਣੀ ਹੁੰਦੀ ਤਾਂ ਸ਼ਾਇਦ ਮੈਨੂੰ ਪਤਾ ਨਾ ਚੱਲਦਾ ਮੈਂ ਇਹ ਸਭ ਕਰਨਾ ਨਹੀਂ ਚਾਹੁੰਦਾ ਸੀ ਪਰ ਮੈਨੂੰ ਤੁਹਾਡੀ ਧੀ ਤੇ ਮੰਮੀ ਨੂੰ ਸਬਕ ਸਿਖਾਉਣਾ ਸੀ ਆਰਤੀ ਦੇ ਪਾਪਾ ਨੇ ਦਹੇਜ ਦਾ ਸਾਰਾ ਸਮਾਨ ਵਾਪਸ ਕਰਨ ਦੇ ਘਰ ਭਜਵਾ ਦਿੱਤਾ ਤੇ ਖੁਦ ਆਰਤੀ ਦੀ ਮੰਮੀ ਨੂੰ ਉਸ ਦੀ ਮੰਮੀ ਨਸੀਬਕੌਰ ਤੋਂ ਮਾਫੀ ਮੰਗਣ ਉਸਦੇ ਘਰੇ ਪਹੁੰਚ ਗਏ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅੱਜ ਦੇ ਬਾਅਦ ਆਰਤੀ ਜਾਂ ਉਸਦੀ ਮਾਂ ਉਹਨਾਂ ਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਣਗੀਆਂ ਤਾਂ ਦੋਸਤੋ ਇਹ ਸੀ ਆਪਣੀ ਅੱਜ ਦੀ ਕਹਾਣੀ ਜੇ ਮਾਤੀ ਨੂੰ ਗਲਤ ਸਿੱਖਿਆ ਦੇਵੇਗੀ ਤਾਂ ਧੀ ਹਮੇਸ਼ਾ ਪੇਕਿਆਂ ਤੇ ਆ ਕੇ ਹੀ ਬੈਠੇਗੀ ਤੇ ਜੇ ਮਾਂ ਦੀ ਸਿੱਖਿਆ ਉੱਚੀ ਹੈ ਤਾਂ ਹਮੇਸ਼ਾ ਧੀ ਆਪਣੇ ਘਰ ਵਿੱਚ ਸੁਖੀ ਵਸਦੀ ਹੈ ਇੱਕ ਕਹਾਣੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ ਮਿਲਦੇ ਹਾਂ ਜੀ ਕਿਸੇ ਇਦਾਂ ਦੀ ਹੋਰ ਕਹਾਣੀ ਨਾਲ ਤਦ ਤੱਕ ਲਈ ਸਤਿ ਸ਼੍ਰੀ ਅਕਾਲ